ਹਾਂਜੀ, ਕੀ ਨਾਮ ਹੈ ਤੁਹਾਡਾ ਔਰ ਕਿੱਥੇ?
ਮੇਰਾ ਨਾਮ ਅਰਨ ਕੁਮਾਰ ਬਿੱਟੂ ਹੈ ਜੀ।
ਕੀ ਹੋਇਆ ਵਾਕਿਆ, ਕਿਹਦੇ ਨਾਲ ਹੋਇਆ?
ਬਾਕਾ ਮੇਰੀ ਭਤੀਜੀ ਹੈ ਜੀ ਤੇ ਭਤੀਜ ਜਮਾਈ ਸੀ। ਇਹ ਰਾਤ ਨੂੰ ਖਾਣਾ ਖਾਣ ਡੇਹਲੋਂ ਰੋਡ ਬੀ ਮੈਕਸ ਤੇ ਗਏ ਸੀ। ਜਦੋਂ ਵਾਪਸੀ ਤੇ ਆਏ ਸੀਗੇ, ਵਾਪਸੀ ਤੇ ਆਉਂਦੇ ਇਹਨਾਂ ਦੇ ਮਗਰ ਗੱਡੀ ਲੱਗੀ ਹੈ, ਪਤਾ ਨਹੀਂ ਕਿਵੇਂ ਹੈ ਜੀ। ਇਹਨਾਂ ਦੇ ਨਾਲ ਸੱਟਾਂ ਵੱਟਾਂ ਮਾਰੀਆਂ ਤੇ ਨਾਲ ਇਹਨਾਂ ਦੇ ਜਿਹੜੇ ਕਾਰ ਖੋਹ ਕੇ ਲੈ ਗਏ, ਮੋਬਾਈਲ ਖੋਹ ਕੇ ਲੈ ਗਏ, ਚੈਨੀ ਸੀ ਬਿਟੀਆ ਦੀ, ਚੈਨੀ ਖੋਹ ਕੇ ਲੈ ਗਏ ਤੇ ਬਿਟੀਆ ਦੇ ਇੰਨੀਆਂ ਕੁ ਸੱਟਾਂ ਨੇ ਵੀ ਸੋਚ ਵੀ ਨਹੀਂ ਸਕਦੇ ਤੁਸੀਂ। ਆਹ ਗਲ ਵੱਢ ਗਏ, ਬਾਹਾਂ ਵੱਢ ਗਏ ਤੇ ਆਹ ਢਿੱਡ 'ਚ ਛੁਰੇ ਮਾਰ ਗਏ ਜੀ।
ਠੀਕ ਹੈ, ਤੇ ਕੋਈ ਡੈਥ ਹੋਈ ਹੈ?
ਹਾਂ, ਡੈਥ, ਬਿਟੀਆ ਦੀ ਡੈਥ ਹੋ ਗਈ ਜੀ।
ਠੀਕ ਹੈ, ਤੇ ਕਿੰਨੇ ਸੀਗੇ, ਕਿੱਥੇ?
ਚਾਰ ਪੰਜ ਬੰਦੇ ਦੱਸ ਰਹੇ ਆ ਜੀ ਇਹ।
ਪੰਜ ਛੇ ਬੰਦੇ ਹੈਗੇ ਨੇ ਮਤਲਬ ਪੁਲਿਸ ਇਨਵੈਸਟੀਗੇਸ਼ਨ।
ਠੀਕ ਹੈ। ਤੇ ਇਹ ਉਸ ਜਗ੍ਹਾ ਤੇ ਕੋਈ ਪੈਟਰੋਲਿੰਗ ਹੋ ਰਹੀ ਸੀ ਪੁਲਿਸ ਦੀ ਕੋਈ ਪੈਟਰੋਲਿੰਗ?
ਨਾ, ਕੋਈ ਪੈਟਰੋਲਿੰਗ ਨਹੀਂ ਸੀ। ਉੱਥੇ ਇੱਕ ਢਾਬੇ ਵਾਲਾ ਸੀ ਨੇੜੇ ਜੀ, 200-300 ਫੁੱਟ ਤੇ। ਜਦੋਂ ਇਹਨਾਂ ਦੀਆਂ ਚੀਕਾਂ ਸੁਣੀਆਂ, ਉਹ ਢਾਬੇ ਵਾਲੇ ਨੇ ਪੁਲਿਸ ਨੂੰ ਫੋਨ ਕੀਤਾ। ਪੁਲਿਸ ਵਾਲੇ ਚੱਕ ਕੇ ਉੱਥੇ ਨੇੜੇ ਕੋਈ ਹਸਪੀਟਲ ਹੋਊਗਾ, ਉੱਥੇ ਲੈ ਗਏ। ਉੱਥੋਂ ਫਿਰ ਡੀਐਮਸੀ ਦਾਖਲ ਕਰਾਇਆ।
ਕੋਈ ਵੀ ਉੱਥੇ ਹੈਲਪ ਨਹੀਂ ਮਿਲੀ ਡੇਢ
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪ੍ਰਿੰਸ ਮਿੱਤਲ ਹੈ।
ਕੀ ਹੋਇਆ, ਕਿਵੇਂ ਹੋਇਆ, ਕਿਹਦੇ ਨਾਲ ਹੋਇਆ?
ਜੋ ਹੁਣ ਉਹਨਾਂ ਦੇ ਹਸਬੈਂਡ ਦੱਸਦੇ ਪਏ ਨੇ ਕਿ ਉਹਨਾਂ ਨੇ ਉੱਥੇ ਰੋਡ 'ਤੇ ਉਹਨਾਂ ਨੇ ਤੇਜ਼ ਹਥਿਆਰਾਂ ਨਾਲ ਹਮਲਾ ਕੀਤਾ। ਉਹਨਾਂ ਨੂੰ ਆਪਣਾ ਕੜਾ, ਚੈਨੀ, ਗੱਡੀ ਸਾਰਾ ਕੁਝ ਖੋਹ ਕੇ ਲੈ ਗਏ ਅਤੇ ਜਿਹੜੇ ਉਹਨਾਂ ਦੇ ਹਸਬੈਂਡ ਸੀਗੇ ਉਹ ਉਹਨਾਂ ਨੂੰ ਬੇਹੋਸ਼ ਕਰਕੇ ਉੱਥੇ ਸਿੱਟਤਾ ਅਤੇ ਜਦੋਂ ਉਹਨਾਂ ਨੇ ਹੋਸ਼ ਆਈ, ਦੇਖਿਆ ਸਾਰਾ ਕੁਝ, ਮਤਲਬ ਵਾਈਫ ਮਤਲਬ ਬਹੁਤ ਬੁਰੇ ਹਾਲਤ 'ਚ ਸੀ ਅਤੇ ਕਿਸੇ ਨੇ ਕੋਈ ਹੈਲਪ ਨਹੀਂ ਦਿੱਤੀ। ਮਤਲਬ ਗੱਡੀਆਂ ਰੋਕੀਆਂ, ਕੋਈ ਗੱਡੀ ਨਹੀਂ ਰੁਕੀ, ਕੁਛ ਨਹੀਂ ਰੁਕਿਆ ਅਤੇ ਮਤਲਬ ਡੀਐਮਸੀ ਪਹੁੰਚਦੇ ਪਹੁੰਚਦੇ ਉਹਨਾਂ ਨੂੰ ਇੱਕ ਡੇਢ ਘੰਟਾ, 2 ਘੰਟੇ ਤੱਕ ਪਹੁੰਚ ਗਏ। ਮਤਲਬ ਵੀ ਪੁਲਿਸ ਦੇ ਉਹ ਇਹ ਕਹਿ ਰਹੇ ਕਿ ਪੁਲਿਸ ਜੋ ਵੀ ਆਏ ਅਤੇ ਮਤਲਬ ਉਹਨਾਂ ਨੇ ਪੈਰੀ ਹੱਥ ਲਾਇਆ ਕਿ ਮਤਲਬ ਮੈਨੂੰ ਬਚਾ ਲਓ। ਮਤਲਬ ਜੋ ਪੀਸੀਆਰ ਉੱਥੇ ਇੱਕ ਡੇਢ ਘੰਟੇ ਦਾ ਮਤਲਬ ਬਾਅਦ ਪਹੁੰਚੀ ਅਤੇ ਫਿਰ ਡੀਐਮਸੀ ਪਹੁੰਚੇ ਆ ਤਿੰਨ।
ਠੀਕ ਹੈ, ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ
ਸਰ, ਪੰਜਾਬ ਹੈ ਦੇਖੋ, ਮਤਲਬ ਆਪਾਂ ਜੇ ਉਰੇ ਸੇਫ ਹੀ ਨਹੀਂ ਹੈਗੇ, ਮਤਲਬ ਤੁਸੀਂ ਆਪਣਾ ਕੋਈ ਨਾਲ ਗੱਡੀਆਂ ਨਹੀਂ ਰੱਖ ਸਕਦੇ ਜਾਂ ਮਤਲਬ ਤੁਹਾਡੇ ਹਿਊਮਨ ਬੀਇੰਗ ਹੈ ਉਹ ਉਹਨਾਂ ਨੂੰ ਉਹਨਾਂ ਨੇ ਮਾਰ ਕੇ ਸਿੱਟਤਾ ਅਤੇ ਆਪਾਂ ਕੀ ਮੰਗ ਕਰ ਸਕਦੇ ਹਾਂ? ਮਤਲਬ ਅਸੀਂ ਆਪਣਾ ਪੁਰਾਣਾ ਪੰਜਾਬ ਮੰਗਦੇ ਹਾਂ ਕਿ ਉਹੀ ਜਿੱਥੇ ਸਾਰੇ ਸੇਫ ਹੋਣ। ਤੁਸੀਂ ਔਰ ਮੈਂ ਅੱਜ ਆਪਾਂ ਇੱਥੇ ਘੁੰਮ ਹੀ ਨਹੀਂ ਸਕਦੇ ਅਤੇ ਆਪਾਂ ਨੂੰ ਮਾਰੀ ਜਾਣਗੇ ਜਾਂ ਵੱਢ ਕੇ ਸਿੱਟ ਜਾਣਗੇ ਜਾਂ ਮਤਲਬ ਆਪਣੀਆਂ ਧੀਆਂ ਭੈਣਾਂ ਦੇ ਆਹ ਹਾਲ ਹੋ ਜਾਣਗੇ, ਤਾਂ ਤੁਸੀਂ ਸੋਚੋ ਕਿ ਆਪਾਂ ਕਿ ਮੰਗਣ ਲਈ ਆਪਣੇ ਕੋਲ ਰਹਿ ਕੀ ਗਿਆ।